ਸਹੀ ਮਾਇਨੇ ਦੇ ਵਿੱਚ ਪੰਜਾਬ ਦੀ ਬਰੀਡ ਨੀਲੀ ਰਾਵੀ ਆ ਤੇ ਹਰਿਆਣੇ ਦੀ ਮੁਰ੍ਹਾ। ਔਰ ਰਾਜਸਥਾਨ ਤੋਂ ਲੈ ਕੇ ਪੰਜਾਬ ਤਾਈਂ ਹਮੇਸ਼ਾ ਸਾਡੇ ਜਿਹੜੇ ਬਜ਼ੁਰਗ ਸੀਗੇ, ਘੋੜੀਆਂ ਦੇ ਸ਼ੌਕੀਨ ਰਹੇ ਆ।
ਅੰਕਲ ਜੀ, ਦੋ ਸ਼ਬਦ ਜ਼ਰੂਰ ਇਸ ਮੇਲੇ ਦੇ ਲਈ ਜ਼ਰੂਰ ਕਹੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ?
ਅੱਛਾ ਪਿੰਦੀ, ਇਹ ਆਪਣੀ ਬੁੱਢੀ ਮੱਝ ਦੀ ਉਹਦੀ?
ਹਾਂਜੀ, ਉਹਦੀ ਦੋਹਤੀ ਹੈ ਜੀ।
ਅੱਛਾ।
ਇਹਦੀ ਬਿੱਲੋ ਦੀ ਧੀ ਹੈ ਜੀ।
ਪੂਨਾ ਤੋਂ ਆਏ ਨੇ ਜੀ।
अंकल जी, ये पूना से आए हैं, गाय लेकर के आने वाले थे थारपारकर, लेकिन वहाँ उनको एनओसी नहीं मिल पाई।
हैं?
एनओसी नहीं मिल पाई वहाँ वेटनरी की, ट्रांसपोर्ट की एनओसी नहीं मिल पाई।
इधर लाने की, लेके आने की।
अच्छा।
इसलिए सिर्फ देखने के लिए यहाँ वहाँ से चल के आए, साथ में इनकी सिस्टर हैं।
बहन है और भांजा है।
और ये है हमारे शशांक भाई, ये मुंबई से चल करके आए हैं, उत्तर प्रदेश के रहने वाले हैं, स्पेशल शो देख करके।
यूपी के?
Yes sir.
कौन सा जिला है?
मऊ सर, बनारस के बगल में।
बनारस के।
जी, जी।
ਅੱਜ ਹਰ ਸਾਲ ਦੀ ਤਰ੍ਹਾਂ ਹਰਿਆਣਾ ਡੇਅਰੀ ਫਾਰਮਰਜ਼ ਐਸੋਸੀਏਸ਼ਨ ਰਜਿਸਟਰਡ ਇਹ ਪਸ਼ੂਆਂ ਦਾ ਮੇਲਾ, ਜਿੱਥੇ ਹਰ ਬਰੀਡ ਦੇ ਆਲਾ ਜਾਨਵਰ, ਚਾਹੇ ਉਹ ਮੁਰ੍ਹਾ ਹੋਵੇ, ਚਾਹੇ ਨੀਲੀ ਰਾਵੀ, HF, ਹੋਰ ਗਾਈਆਂ, ਘੋੜੇ, ਉਹਨਾਂ ਦੇ ਕੰਪੀਟੀਸ਼ਨ ਚੱਲ ਰਹੇ ਆ। ਖਹਿਰਾ ਸਾਹਿਬ, ਬਾਜਵਾ ਸਾਹਿਬ, ਪੋਰਸ ਜੀ ਔਰ ਮੈਂ ਨਾਵਾਂ ਦੇ ਚੱਕਰ 'ਚ ਨਾ ਪੈਂਦਾ ਹੋਇਆ ਸਾਰੇ ਹੀ ਕਿਸਾਨ ਵੀਰਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਜਦੋਂ ਮੇਲੇ ਲੱਗਣ ਔਰ ਕਿਸਾਨ ਵੀਰ ਮਿਹਨਤ ਕਰਕੇ ਜਿੱਥੇ ਆਪਣੀਆਂ ਮੱਝਾਂ, ਗਾਈਆਂ, ਉੱਥੇ ਬੁਲਸ ਨੂੰ ਵੀ ਲੈ ਕੇ ਆਉਂਦੇ ਆ ਤੇ ਬਰੀਡਿੰਗ ਤਾਂ ਬੁੱਲ ਨਾਲ ਹੋਣੀ ਭਾਈ। ਜੋ ਬੀ ਪਾਵਾਂਗੇ, ਉਹੋ ਜਿਹੀ ਫਸਲ ਹੋਏਗੀ। ਤੇ ਹਰਿਆਣੇ ਨੇ ਇੱਕ ਮੀਲ ਪੱਥਰ ਗੱਡਿਆ। ਹਰਿਆਣੇ ਨੇ ਮੁਰ੍ਹਾ ਨਸਲ ਦੇ ਵਿੱਚ ਬਹੁਤ ਮਿਹਨਤ ਕਰਕੇ ਕਿਸਾਨ ਵੀਰਾਂ ਨੇ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਮੱਝਾਂ ਨੂੰ ਚੰਗੇ ਬੁਲਸ ਨਾਲ ਮੇਟ ਕਰਾ ਕੇ ਤੇ ਦੁੱਧ ਦੇ ਰਿਕਾਰਡ ਤੋੜੇ ਨੇ, ਵਧਾਈ ਦੇ ਪਾਤਰ ਹੋ। ਲੇਕਿਨ ਕਈ ਐਸੀਆਂ ਚੀਜ਼ਾਂ, ਅਨਮੋਲ ਬੁੱਲ, ਉਹ ਐਂ ਹੀ ਗੁਜ਼ਰ ਜਾਂਦੇ ਹੁੰਦੇ ਸੀਗੇ, ਪਤਾ ਨਹੀਂ ਲੱਗਦਾ ਸੀਗਾ ਕਿ ਇਹਦੇ ਬੱਚੇ, ਇਹਦੇ ਬਰੀਡ ਦੇ, ਇਹਦੇ ਪੈਦਾ ਕੀਤੇ ਬੱਚੇ ਕਿ ਕੀ ਪਰਫਾਰਮੈਂਸ ਹੈ ਉਹਨਾਂ ਦੀ। ਲੇਕਿਨ ਅੱਜ ਮੈਂ ਵਧਾਈ ਦਿੰਦਾ ਹਰਿਆਣੇ ਵਾਲਿਆਂ ਨੂੰ ਕਿ ਵੀ ਤੁਹਾਡੀਆਂ ਕਿਸਾਨਾਂ ਦੀਆਂ, ਸਰਕਾਰਾਂ ਦੀਆਂ ਇਹ ਮਿਹਨਤਾਂ ਦੇ ਨਾਲ ਅੱਜ ਤੁਸੀਂ ਇੱਥੇ ਪਹੁੰਚੇ ਹੋ। ਔਰ ਨੀਲੀ ਰਾਵੀ ਦੀ ਜੇ ਗੱਲ ਕਰੀਏ ਤੇ ਯਾਦਵਿੰਦਰ ਬਾਜਵਾ ਨੂੰ ਅਸੀਂ ਨਹੀਂ ਭੁੱਲ ਸਕਦੇ। ਤੇ ਜੇ ਡੇਅਰੀ ਫਾਰਮਰਸ ਦੀ ਗੱਲ ਕਰੀਏ ਔਨ the whole HF ਦੀ, ਤਾਂ ਪਿਛਲੇ ਸਾਲ 80 ਕਿਲੋ ਦੁੱਧ ਚੁਆਇਆ ਵੱਡੀ ਗਾਂ ਨੇ। ਔਰ ਇਸ ਸਾਲ ਖੁਸ਼ੀ ਦੀ ਗੱਲ ਹੈ ਕਿ ਫਸਟ ਟਾਈਮਰ ਨੇ 59 ਕਿਲੋ ਦੁੱਧ ਦਿੱਤਾ। ਬਈ ਵੀਰੋ ਮੇਰਿਓ, ਇਹ ਸਾਰੀ ਮਿਹਨਤ ਆ ਔਰ ਇਹ ਪ੍ਰਦਰਸ਼ਨੀ ਇਸ ਲਈ ਜ਼ਰੂਰੀ ਆ ਤਾਂ ਕਿ ਕੰਪੀਟੀਸ਼ਨ ਹੋਵੇ। ਅੱਜ ਜਿਹੜੇ ਸਟਾਲ ਆ, ਇਹ ਵੀ ਮੈਂ ਦੇਖਿਆ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਲੱਗੇ ਆ। ਸਾਨੂੰ ਕੀ ਮਾਰਕੀਟ 'ਚ ਕਿਸਾਨ ਨੂੰ ਪਤਾ ਲੱਗਦਾ ਇਸ ਨਾਲ। ਔਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਸਰਕਾਰ ਭਾਵੇਂ ਸਾਡੇ ਪੰਜਾਬ ਦੀ ਹੋਵੇ, ਹਰਿਆਣਾ ਦੀ ਹੋਵੇ, ਹਿੰਦੁਸਤਾਨ ਦੀ ਹੋਵੇ, ਉਹਨੂੰ ਗੌਰ ਕਰਨਾ ਪਏਗਾ ਕਿ ਸਾਡੀਆਂ ਦਵਾਈਆਂ, ਸਾਡੇ ਮਿਨਰਲ ਮਿਕਸਚਰ ਇਹ ਨਕਲੀ ਨਹੀਂ ਮਿਲਣੇ ਚਾਹੀਦੇ। ਮਿਨਰਲ ਮਿਕਸਚਰ ਦਾ ਇੱਕ ਬੜਾ ਵੱਡਾ ਰੋਲ ਹੈ। ਜਿਹੜੀ ਮੱਝ ਜਾਂ ਗਾਂ ਦਾ ਹੀਟ 'ਚ ਆਉਣਾ, ਉਹ 'ਤੇ ਬੜਾ ਮੁਨਹੱਸਰ ਕਰਦਾ। ਔਰ ਪਿਛਲੇ ਸਾਲ ਰਿਪੀਟਰ ਬਹੁਤ ਹੋਈਆਂ ਔਰ ਇਹਨਾਂ ਚੀਜ਼ਾਂ ਨੂੰ ਆਪਾਂ ਗੌਰ ਕਰਨਾ ਬੜਾ ਜ਼ਰੂਰੀ ਆ, ਕਿਉਂਕਿ ਜ਼ਿਮੀਂਦਾਰ ਦੇ ਜੇ 6 ਮਹੀਨੇ ਵੀ ਮਰ ਗਏ, ਮੈਂ ਸਾਲ ਦੀ ਗੱਲ ਨਹੀਂ ਕਰਦਾ, ਤੇ ਉਹਨੂੰ ਕੈਲਕੂਲੇਟ ਕਰੀਏ, ਉਹਦੀ ਭਰਪਾਈ ਕੋਈ ਨਹੀਂ ਕਰ ਸਕਦਾ। ਸੋ ਤੁਹਾਨੂੰ ਬਹੁਤ ਲੰਬਾ ਭਾਸ਼ਣ ਤਾਂ ਨਹੀਂ ਦੇਣਾ ਚਾਹੁੰਦਾ, ਮੈਂ ਵਧਾਈ ਦੇਣਾ ਚਾਹੁੰਦਾ। ਔਰ ਮੈਂ ਵੀ ਘੁੰਮ ਕੇ, ਜਿੱਦਾਂ ਤੁਸੀਂ ਮੇਲਾ ਵੇਖਣ ਆਏ ਹੋ, ਮੈਂ ਵੀ ਇਸੇ ਤਰ੍ਹਾਂ ਮੇਲਾ ਘੁੰਮ ਕੇ ਵੇਖਣਾ ਚਾਹੁੰਦਾ। ਆ ਬੁਲਸ ਵੱਲ ਗੇੜਾ ਮਾਰਾਂਗੇ, ਗਾਈਆਂ ਵੱਲ ਮਾਰਾਂਗੇ, ਘੋੜਿਆਂ ਵੱਲ ਮਾਰਾਂਗੇ, ਬਾਕੀ ਬਈ ਕਮੇਟੀ ਦੀ ਮਰਜ਼ੀ। ਹਾਂਜੀ, ਕਮੇਟੀ ਅੱਗੇ ਜ਼ੋਰ ਨਹੀਂ, ਜੇ ਇਜਾਜ਼ਤ ਦੇਣਗੇ ਤਾਂ ਜਾ ਕੇ ਆਵਾਂਗੇ। ਮੇਰਾ ਮਨ ਆ ਕਿ ਜਿਹੜੇ ਤੁਸੀਂ ਕੰਪੀਟ ਕਰਨ ਲਈ ਆਏ ਹੋ, ਤੁਹਾਨੂੰ ਵੀ ਮਿਲਾਂ, ਤੁਹਾਡੇ ਜਾਨਵਰ ਵੀ ਵੇਖਾਂ। ਔਰ ਵਧਾਈ ਹੈ ਇਸ ਕਿ ਪਿਛਲੇ ਸਾਲ ਨਾਲੋਂ ਇਸ ਸਾਲ ਤੁਸੀਂ ਹਰ ਹਿਸਾਬ ਨਾਲ ਇਹ ਆਰਗੇਨਾਈਜ਼ ਵਧੀਆ ਕੀਤਾ। ਵਧਾਈ ਦੇ ਪਾਤਰ ਹੋ। ਇਹ ਐਵੇਂ ਨਹੀਂ ਹੋ ਜਾਂਦਾ, ਬਹੁਤ ਮਿਹਨਤ ਲੱਗਦੀ ਆ। ਸੋ ਤੁਹਾਨੂੰ ਸਭ ਨੂੰ ਵਧਾਈ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਭਾਜੀ ਆਓ।
ਆਓ।
ਵੀਰੇ ਦੇਖਿਓ ਸਾਹਮਣੇ ਕੈਮਰੇ ਵੱਲ, ਵੀਰੇ ਕੈਮਰੇ ਵੱਲ ਦੇਖਿਓ।
ਅੱਛਾ ਪਿੰਦੀ, ਇਹ ਆਪਣੀ ਬੁੱਢੀ ਮੱਝ ਦੀ ਉਹਦੀ?
ਉਹ ਫੋਨ।
ਹਾਂਜੀ, ਉਹਦੀ ਦੋਹਤੀ ਹੈ ਜੀ।
ਅੱਛਾ।
ਇਹਦੀ ਬਿੱਲੋ ਦੀ ਧੀ ਹੈ ਜੀ।
ਇਹਦਾ ਬੁੱਲ ਕਿਹੜਾ?
ਇਹਦਾ ਵੀ ਉਹੀ ਆਪਣੇ ਯਾਰ ਦੋਸਤ ਵਾਲੀ ਹੈ ਜੀ।
ਅੱਛਾ।
ਹਾਂਜੀ, ਤੇ ਇਹ ਹੁਣ ਹੋ ਗਈ ਜੀ 1 ਸਾਲ 2 ਮਹੀਨੇ ਦੀ, 14 ਮਹੀਨਿਆਂ ਦੀ ਹੋ ਗਈ ਅੱਜ, 14 ਮਹੀਨੇ ਕੁਛ ਦਿਨਾਂ ਦੀ ਹੋ ਗਈ।
ਅੱਛਾ।
ਕੋਈ ਨਾ, ਫਿਰ ਆ ਗਿਆ ਮੈਂ ਇੱਕ ਮਿੰਟ।
ਸੋਹਣੀ ਆ ਬਈ, ਗੁੱਡ ਗੁੱਡ ਗੁੱਡ, ਬਹੁਤ ਅੱਛਾ।
ਤੇਰੇ ਵਾਲ ਚ ਮਾੜੀ ਜਿਹੀ ਵੀਡੀਓ ਬਣਾਈ।
ਚਲੋ, ਬਹੁਤ ਅੱਛਾ ਯਾਰ। ਪਿੰਦੀ ਪਿੰਦੀ ਦੇ ਉੱਤੇ ਤਾਂ ਉੱਥੇ ਹੋਣਾ ਮੈਂ, ਕੋਈ ਕਾਹਲ ਨਹੀਂ ਆਪਾਂ ਨੂੰ।
ਆਓ ਜੀ।
ਅੱਛਾ, ਇਹ ਝੋਟਾ।
ਆਜੋ ਆਜੋ।
ਖਲੋ ਸਾਰੇ ਮੈਂ
ਇਹਦੇ ਨਾਲ ਦੀ ਤੁਸੀਂ ਰੱਖੀ ਹੋਈ ਹੈ?
ਮੇਰੇ ਕੋਲ ਇੱਕ ਮਿੰਟ। ਅੱਛਾ, ਇਹਦੀ ਮਾਂ ਕੌਣ ਆ?
ਹਾਂਜੀ।
ਇਹਦੀ ਮਾਂ ਕੌਣ?
ਰਸਾਲ ਸਿੰਘ ਅੰਕਲ ਹੋਰਾਂ ਤੋਂ ਲਿਆ ਜੀ, ਮਾਲੀ ਜੀ ਆ, ਡਾਇਮੰਡ ਦਾ ਬੱਚਾ ਜੀ ਆ।
ਰਸਾਲ ਸਿੰਘ ਆਪਣੇ?
ਹਾਂਜੀ।
ਅੱਛਾ, ਵਲਟੋਹੇ ਵਾਲੇ।
ਹਾਂਜੀ।
ਓਕੇ ਓਕੇ।
ਉਹਨਾਂ ਦੀ ਹੋਮ ਬਰੀਡ ਚੋਂ ਹੀ ਆਇਆ ਜੀ ਇਹ।
ਓਕੇ।
ਚਲੀ ਆਓ ਜੀ।
ਚਲੋ।
ਚਲੋ, ਧੰਨਵਾਦ, ਧੰਨਵਾਦ।
ਅੱਛੇ ਕੰਮ ਕਰੋ।
ਯਾਰ, ਫੋਨ ਦੇ ਜੇ ਕਿਤੇ।
ਆਲੋ ਜੀ, ਆਲੋ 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 ਮਹਾਰਾਜ, ਆਲੋ।
जाना पड़ेगा आपको, वहाँ पर नया फार्म किया है अभी।
हाँ, मैंने सुना है, बहुत बढ़िया, यही बता रहे थे बाजवा साहब और ये।
हाँ जी, अभी 1200 एनिमल का नया किया है, 700 भैंसों का किया है, 500 गाय का।
खैर साहब। अच्छा।
अभी इसी साल स्टार्ट किया है। एनिमल अपने घर के साइड वगैरह सारे और
ਪੂਨਾ ਤੋਂ ਆਏ ਨੇ ਜੀ।
अंकल जी, ये पूना से आए हैं गाय लेकर के आने वाले थे थार पारकर, लेकिन वहाँ उनको एनओसी नहीं मिल पाई।
पूना से? थार पारकर है? हैं?
एनओसी नहीं मिल पाई वहाँ वेटनरी की, ट्रांसपोर्ट की एनओसी नहीं मिल पाई।
इधर लाने की, लेके आने
अच्छा।
इसलिए सिर्फ देखने के लिए यहाँ वहाँ से चल के आए। साथ में उनकी सिस्टर हैं, बेटा
और भांजा है।
ਇਹਦਾ ਥਾਰ ਪਾਰਕਰ ਲੈ ਕੇ ਆਉਣੀ।
ये है हमारे शशांक भाई, ये मुंबई से चल करके आए हैं, उत्तर प्रदेश के रहने वाले हैं, स्पेशल शो देख करके।
यूपी के? कौन सा जिला है?
मऊ सर, बनारस के बगल में।
बनारस के।
जी।
हम भी सर छोटा काम कर रहे हैं मुर्रा का और थारपारकर का महाराष्ट्र में।
थार पारकर बहुत अच्छी गाय है।
सूरतगढ़ फार्म से मैंने बुल लिया था ऑक्शन में, अभी वो सर्विस में आ गया है अच्छे से और मेरे पास 22 लीटर की थारपारकर है।
संगठन का नाम बताओ अपना, क्या रखना है अपने?
हाँ, अभी प्रदीप भाई के मार्गदर्शन के यहाँ पे हमने डीएफए महाराष्ट्र रखा है और 8 मार्च में कोल्हापुर में डीएफए महाराष्ट्र का पहला कंपटीशन होने वाला है महाराष्ट्र के किसानों के लिए।
बहुत बहुत
ये प्रदीप भाई की वजह से।
एक एम रखा है अंकल जी, श्रीनगर से लेकर के कन्याकुमारी तक डीएफए होगी।
क्या बहुत चलिए।
ਤੇ ਤੁਹਾਡਾ ਆਸ਼ੀਰਵਾਦ ਚਾਹੀਦਾ।
जी बिल्कुल, अंकल जी का आशीर्वाद तो धक्के से भी लेके चलेंगे साथ।
ਜੀ ਮੱਝ ਵੀ ਆਸੀ ਮਾਂ ਜੀ।
ਹੈਂ?
ਇਹ ਜਿਹੜੀ ਉੱਥੇ ਜੀ ਪਿੰਦੀ ਧਨੌਲੇ ਦੀ ਫੋਟੋ ਕਿੰਨੀਆਂ ਸਾਂਭੀਆਂ ਨੇ।
ਧਨੌਲੇ ਜੀ।
ਆ ਜਾਓ, ਕਿੱਥੇ ਕਿ ਜਾਣਾ?
ਇੱਥੇ ਹੀ ਖੜ ਜਾਓ।
ਇਹਦੇ ਨਾਲ ਹੋਣੀ ਇਹਨਾਂ ਨੇ। ਲੈਣ ਨਹੀਂ ਬਣਦੀ ਆਪਣੇ ਬੰਦੇ ਤੋਂ ਤਾਂ ਯਾਰ, ਮਾੜਾ ਬੰਦਾ।
ਅੱਛਾ, ਇਹ ਦੋ ਦੰਦ ਆ?
ਹਾਂਜੀ ਸਰ।
ਕਿੰਨੀ ਉਮਰ ਕਿੰਨੀ ਹੈ ਇਹਦੀ?
ਉਮਰ 3 ਸਾਲ 2 ਮਹੀਨੇ ਜੀ।
3 ਸਾਲ ਤੇ 7 ਮਹੀਨੇ ਦੀ ਗੱਭਣ ਹੈ?
ਹਾਂਜੀ, ਸੈਨ ਸਾਹਿਬ ਉਹਦੇ ਵੱਲੋਂ ਤੋਂ।
ਹੈਂ?
ਸੈਨ ਸਾਹਿਬ ਜੀ।
ਸ਼ਹਿਨਸ਼ਾਹ ਦੀ।
ਬਾਦਲ ਫਾਰਮ ਤੇ ਗੱਭਣਾ ਜੀ।
ਅੱਛਾ, ਚਲੋ, ਬਹੁਤ ਅੱਛਾ। ਆ ਜਾ ਬਈ, ਆ ਜਾ। ਅੱਛਾ।
ਮੈਨੂੰ ਫੜਾ ਦੇ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ।
ਆਓ ਜੀ।
ਦੇਖਿਓ ਸਰ ਕੈਮਰੇ ਵੱਲ।
ਆ ਗਏ, ਆ ਗਏ, ਆ ਗਏ।
ਹਾਂਜੀ ਦੇਖਿਓ, ਦੇਖਿਓ ਸਰ ਕੈਮਰੇ ਵੱਲ।
ਓਕੇ ਅੰਕਲ ਜੀ, ਇੱਕ ਆਹ ਮੁੰਡੇ ਨਾਲ ਫੋਟੋ ਲਾਜ਼ਮੀ ਕਰਾਓ ਜੀ।
ਆ ਜਾ, ਆ ਜਾ ਹੁਸਨ, ਆ ਜਾ।
ਇਹਨਾਂ ਨਾਲ ਆ ਜਾ ਕਿ ਘੋੜਿਆਂ ਨਾਲ ਖਿੱਚੂ ਤੇਰੀ ਫੋਟੋ।
ਆ ਜਾ, ਆ ਜਾ, ਆ ਜਾ।
ਅੱਛਾ ਜੀ, ਕੋਈ ਨਹੀਂ ਹੋ।
ਆ।
ਆਓ ਅੰਕਲ ਜੀ, ਆਓ।
ਆ ਜਾ, ਘੋੜਿਆਂ ਨਾਲ ਖਿੱਚਦੇ ਹਾਂ ਤੇਰੀ।
ਹਾਂ, ਇੱਕ ਫੋਟੋ ਅੱਗੇ ਉੱਥੇ ਲੈ ਲੈਨੇ ਆ ਫਿਰ।
ਜੇ
ਲੈ ਲੈ ਲੈ।
ਕੋਈ ਗੱਲ ਨਹੀਂ, ਇਹ ਇਸ ਬੰਨੇ ਖਿੱਚੋ ਯਾਰ। ਇਹ ਤਾਂ ਬਾਬਾ ਸਾਡਾ ਇਹ ਪਰਮਾਨੈਂਟ ਹੀ ਸਾਡੇ ਨਾਲ ਹੈ।
7th DFA expo 2026। ਸੋ ਸਾਡੇ ਦਰਮਿਆਨ ਅੰਕਲ ਰਾਣਾ ਗੁਰਜੀਤ ਜੀ ਪਹੁੰਚੇ ਆ, ਘੋੜਿਆਂ ਦੇ, ਮੱਝਾਂ ਦੇ ਬਹੁਤ ਸ਼ੌਕੀਨ ਨੇ। ਸੋ ਉਹਨਾਂ ਦੇ ਦੋ ਬੋਲ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਵਾਵਾਂਗੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਿਆ ਵੇ ਕਿ ਹਰ ਇੱਕ ਤੰਬੂ ਦੇ ਅੱਗੇ ਜਾ ਜਾ ਕੇ ਉਹਨਾਂ ਨੇ ਚੰਗੀ ਨਸਲ ਦੀਆਂ ਮੱਝਾਂ ਨੂੰ ਗੌਰ ਨਾਲ ਉਹਨਾਂ ਦੀ ਡਿਟੇਲ ਲਈ। ਬਹੁਤ ਵੱਡੇ ਸ਼ੌਕੀਨ ਨੇ ਚੰਗੀ ਨਸਲ ਦੇ ਜਾਨਵਰਾਂ ਦੇ। ਅੰਕਲ ਜੀ, ਦੋ ਸ਼ਬਦ ਜ਼ਰੂਰ ਇਸ ਮੇਲੇ ਦੇ ਲਈ ਜ਼ਰੂਰ ਕਹੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ?
DFA Haryana ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਪਸ਼ੂਆਂ ਦਾ ਮੇਲਾ ਲਾਇਆ, ਜਿਹਦੇ ਵਿੱਚ ਮੱਝਾਂ ਮੁਰਰਾ ਤੇ ਨੀਲੀ ਰਾਵੀ ਤੇ HF ਤੇ ਹੋਰ ਸਭ ਕਿਸਮ ਦੀਆਂ ਗਾਈਆਂ, ਘੋੜੇ, ਮਾਰਵਾੜੀ, ਨੁਕਰੇ ਤੇ ਪ੍ਰਧਾਨ ਜੀ ਖਹਿਰਾ ਸਾਹਿਬ, ਪੋਰਸ ਜੀ, ਬਾਜਵਾ ਜੀ ਔਰ ਸਾਰੇ ਹੀ DFA Haryana ਦੇ ਜਿੰਨੇ ਸਾਡੇ ਮੈਂਬਰ ਸਾਹਿਬਾਨ ਨੇ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਮੁਸ਼ੱਕਤ ਦੇ ਨਾਲ ਅੱਜ ਕੁਰੂਕਸ਼ੇਤਰ ਦੇ ਵਿੱਚ ਇਹ ਇੱਕ ਵਿਸ਼ਾਲ ਪਸ਼ੂਆਂ ਦਾ ਕੰਪੀਟੀਸ਼ਨ, ਨੁਮਾਇਸ਼ ਕਹਿ ਲਾ, ਔਰ ਜਿੰਨੇ ਕਿਸਾਨ ਵੀਰ ਆ ਉਹ ਆਪਣੀ ਉਮਰਾਂ ਦੀ ਮਿਹਨਤ ਕਰਕੇ ਬਰੀਡ ਕਰਦੇ ਆ। ਕੋਈ ਸਾਲ 2 ਸਾਲ ਚ ਬਰੀਡਿੰਗ ਨਹੀਂ ਹੋ ਜਾਂਦੀ। ਉਹ ਪਿਤਾ ਪੁਰਖੀ ਹੈ, ਕਿਸੇ ਦੇ ਪਿਤਾ ਜੀ ਕਰਦੇ ਸੀ, ਅੱਜ ਬੇਟਾ ਕਰ ਰਿਹਾ। ਇਸੇ ਤਰ੍ਹਾਂ ਘੋੜਿਆਂ ਵਾਲੇ ਵੀ ਮੇਰੇ ਜਿਹੜੇ ਵੀਰ ਆ, ਬਹੁਤ ਸ਼ੌਕ ਨਾਲ ਔਰ ਸਹੀ ਮਾਇਨੇ ਦੇ ਵਿੱਚ ਅੱਜ ਜੇ ਗਾਵਾਂ ਦੀ ਗੱਲ ਕਰੀਏ ਤੇ ਗਾਵਾਂ ਦਾ ਰਿਕਾਰਡ ਬਹੁਤ ਵਧੀਆ HF ਦੀ ਗਾਂ ਪਿਛਲੇ ਸਾਲ 80 ਲੀਟਰ, ਇਸ ਵਾਰ ਦੋ ਦੰਦੀ ਹੀਫਰ ਜਿਹੜੀ ਪਹਿਲੀ ਵਾਰ ਸੂਈ ਆ, ਉਹਦਾ 59 ਕਿਲੋ ਦਾ ਰਿਕਾਰਡ ਹੋਣਾ, ਇਹ ਕੋਈ ਛੋਟੀ ਗੱਲ ਨਹੀਂ। ਮੇਰੀ ਗੱਲਬਾਤ ਜਿਹੜੇ ਇਹਨਾਂ ਦੇ ਜੱਜਸ ਜਾਂ ਮਾਹਿਰ HF ਦੇ ਆਏ ਆ, ਉਹਨਾਂ ਨਾਲ ਰਿੰਗ ਦੇ ਵਿੱਚ ਉੱਧਰ ਗੱਲਬਾਤ ਹੋਈ। ਉਹ ਕਹਿੰਦੇ ਵੀ ਮੈਂ ਬਹੁਤ ਪ੍ਰਸੰਨ ਆ ਕਿ ਬਰੀਡਿੰਗ ਤੇ ਹਿੰਦੁਸਤਾਨ 'ਚ ਬਹੁਤ ਅੱਛਾ ਕੰਮ ਹੋ ਰਿਹਾ। ਔਰ ਮੁਰ੍ਹਾ ਦੀ ਗੱਲ ਕਰੀਏ ਤੇ ਮੁਰ੍ਹਾ ਤਾਂ ਵੈਸੇ ਹੀ ਮਸ਼ਹੂਰ ਹੈ ਹਰਿਆਣੇ ਦੀ, ਸਾਰੇ ਹਿੰਦੁਸਤਾਨ 'ਚ। ਔਰ ਬਾਜਵਾ ਸਾਹਿਬ ਨੇ ਬਹੁਤ ਮਿਹਨਤ ਕੀਤੀ, ਇਹਨਾਂ ਦੇ ਹੋਰ ਸਾਥੀ ਵੀ ਨੇ ਜਿਹੜੇ ਅੱਜ ਨੀਲੀ ਰਾਵੀ ਤੇ ਕੰਮ ਕਰ ਰਹੇ ਆ। ਸਹੀ ਮਾਇਨੇ ਦੇ ਵਿੱਚ ਪੰਜਾਬ ਦੀ ਬਰੀਡ ਨੀਲੀ ਰਾਵੀ ਆ ਤੇ ਹਰਿਆਣੇ ਦੀ ਮੁਰ੍ਹਾ। ਔਰ ਰਾਜਸਥਾਨ ਤੋਂ ਲੈ ਕੇ ਪੰਜਾਬ ਤਾਈਂ ਹਮੇਸ਼ਾ ਸਾਡੇ ਜਿਹੜੇ ਬਜ਼ੁਰਗ ਸੀਗੇ, ਘੋੜੀਆਂ ਦੇ ਸ਼ੌਕੀਨ ਰਹੇ ਆ। ਸੋ ਉਸੇ ਸ਼ੌਕ ਨੂੰ ਪਾਲ ਰਹੇ ਜਿਹੜੇ ਮੇਰੇ ਵੀਰ ਕੰਪੀਟੀਸ਼ਨ 'ਚ ਲੈ ਕੇ ਆਏ ਆ, ਉਹਨਾਂ ਨੂੰ ਵਧਾਈ ਦਿੰਦਾ। ਔਰ ਘੋੜੇ ਦੀ ਤਾਂ ਕੋਈ ਕੀਮਤ ਹੀ ਨਹੀਂ ਰਹੀ, ਗੱਲ ਤੇ ਬਰੀਡਿੰਗ ਦੀ ਤੇ ਸੰਭਾਲ ਦੀ ਆ। ਸੋ ਸਾਰੇ ਵੀਰਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਇੰਨੀ ਮਿਹਨਤ ਨਾਲ, ਬੱਚਿਆਂ ਨਾਲੋਂ ਵੱਧ ਲਾਡ ਨਾਲ ਤੁਸੀਂ ਇਹ ਜਾਨਵਰਾਂ ਨੂੰ ਪਾਲ ਕੇ ਕੰਪੀਟੀਸ਼ਨ 'ਚ ਲੈ ਕੇ ਆਉਂਦੇ ਹੋ। ਔਰ ਮੈਂ ਜੇ ਕਹਾਂ ਮੈਂ ਬਹੁਤ ਵੱਡਾ ਐਕਸਪਰਟ ਹਾਂ, ਮੈਂ ਐਕਸਪਰਟ ਨਹੀਂ, ਇਹਨਾਂ ਵੀਰਾਂ ਨੂੰ ਮਿਲ ਕੇ ਸ਼ੌਕ ਪੈਦਾ ਕੀਤਾ। ਤੇ ਸ਼ੌਕ ਹੋਣਾ ਚਾਹੀਦਾ। ਔਰ ਮੇਰੀ ਮਨ 'ਚ ਹੈ, ਅੱਜ ਮੈਂ ਆਪਣੇ ਪੋਤਿਆਂ ਨੂੰ ਲਿਆਉਣਾ ਚਾਹੁੰਦਾ ਸੀ, ਲੇਕਿਨ ਉਹਨਾਂ ਨੇ ਫਤਿਹਗੜ੍ਹ ਸਾਹਿਬ ਜਾਣਾ ਸੀ ਤੇ ਕਲੈਸ਼ ਹੋ ਗਿਆ ਪ੍ਰੋਗਰਾਮ। ਤੇ ਮੈਂ ਚਾਹੁੰਦਾ ਕਿ ਵੀ ਇਹ ਜਿਹੜੇ ਆਪਾਂ ਜੱਟ ਆ, ਜੱਟ ਕਹਿਣਾ ਨਹੀਂ ਚਾਹੀਦਾ, ਲੇਕਿਨ ਕਿਸਾਨ ਕਹਿ ਲਓ, ਤੇ ਆਪਾਂ ਕਬੀਲੇ ਹੁੰਦੇ ਸੀ, ਤੇ ਕਿਤੇ ਪੁਰਾਣੀਆਂ ਫਿਲਮਾਂ ਵੇਖੋ, ਕਬੀਲੇ ਕੀ ਸੀਗੇ, ਕਬੀਲਿਆਂ ਕੋਲ ਹੁੰਦਾ ਕੀ ਸੀ? ਘੋੜੇ ਹੁੰਦੇ ਸੀ, ਤਲਵਾਰਾਂ ਹੁੰਦੀਆਂ ਸੀਆਂ, ਤੀਰ ਕਮਾਨ ਹੁੰਦੇ ਸੀ, ਆਪਣਾ ਸ਼ਿਕਾਰ ਮਾਰ ਲੈਣਾ, ਖਾ ਲੈਣਾ, ਐਂ ਪਲ ਪੁਲ ਗਏ। ਲੇਕਿਨ ਅੱਜ ਤੁਸੀਂ ਸਾਰੇ ਸਰਦਾਰ ਬਣ ਗਏ ਹੋ ਬਈ, ਚਾਹੇ ਉਹ ਹਰਿਆਣੇ ਵਾਲੇ ਹੋ। ਸਰਦਾਰ ਦਾ ਮਤਲਬ ਪੱਗ ਵਾਲੇ ਦੀ ਨਹੀਂ ਮੈਂ ਗੱਲ ਕਰਦਾ, ਪੱਗ ਵਾਲੇ ਤਾਂ ਸਰਦਾਰ ਹੈਗੇ ਹੈਗੇ, ਸਾਰੇ ਹੀ ਸਰਦਾਰ ਹੋ ਜਿਹੜੇ ਏਡੇ ਵੱਡੇ ਵੱਡੇ ਸ਼ੌਕ ਰੱਖਦੇ ਹੋ, ਨਵਾਬਾਂ ਵਾਲੇ, ਮਹਾਰਾਜੇ ਮਹਾਰਾਜਿਆਂ ਵਾਲੇ। ਸੋ ਮੁਬਾਰਕ ਹੋਵੇ, ਇਹਨੂੰ ਕੰਟੀਨਿਊ ਰੱਖੋ ਤੇ ਸਾਡਾ ਪੰਜਾਬ, ਹਰਿਆਣਾ, ਸਾਰੇ ਹਿੰਦੁਸਤਾਨ ਨੂੰ ਨਸਲ ਦੇ ਜਾਨਵਰ ਵੀ ਦੇਵੇ, ਦੁੱਧ ਵੀ ਪਿਆਵੇ ਤੇ ਘੋੜਿਆਂ ਦੀ ਕੰਪੀਟੀਸ਼ਨ 'ਚ ਵੀ ਜਿੱਤੇ। ਇੱਕ ਵਾਰ ਫੇਰ ਸਾਰੀ ਐਸੋਸੀਏਸ਼ਨ ਦਾ, DFA ਹਰਿਆਣੇ ਦਾ ਮੈਂ ਧੰਨਵਾਦ ਕਰਦਾ ਕਿ ਅੱਜ ਤੁਸੀਂ ਜਿਹੜੇ ਪੰਡਾਲ ਲਾਏ ਨੇ, ਬੜੇ ਆਰਗੇਨਾਈਜ਼ ਤਰੀਕੇ ਨਾਲ ਤੁਹਾਡਾ ਸਿਸਟਮ ਆ, ਔਰ ਜੇ ਮੀਂਹ ਕਣੀ ਆ ਵੀ ਜਾਵੇ ਤੇ ਤੁਹਾਡਾ ਕੰਪੀਟੀਸ਼ਨ ਰੁਕੇਗਾ ਨਹੀਂ। ਤੁਸੀਂ ਐਡਾ ਵਧੀਆ ਇੰਤਜ਼ਾਮ ਕੀਤਾ। Keep it up. ਬਹੁਤ ਬਹੁਤ ਮੁਬਾਰਕ। ਜੈ ਹਿੰਦ, ਜੈ ਪੰਜਾਬ।
ਬਹੁਤ ਧੰਨਵਾਦ ਅੰਕਲ ਰਾਣਾ ਗੁਰਜੀਤ ਜੀ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ ਜੀ। ਸੋ ਬਹੁਤ ਸ਼ੌਕੀਨ ਨੇ ਲਾਈਵ ਸਟਾਕ ਦੇ। ਸੋ ਹੁਣ ਘੋੜਿਆਂ ਦੇ ਬਾਰੇ ਜ਼ਰੂਰ ਆਪਾਂ ਜਾਣਕਾਰੀ ਦੇਵਾਂਗੇ ਅੰਕਲ ਜੀ ਨੂੰ, ਕਿਉਂਕਿ ਮੱਝਾਂ ਬਹੁਤ ਚੰਗੀਆਂ ਚੰਗੀਆਂ ਇਹਨਾਂ ਦੇ ਫਾਰਮ ਤੇ ਨੇ। ਸੋ ਸਾਰੀ ਡੇਅਰੀ ਫਾਰਮਰ ਐਸੋਸੀਏਸ਼ਨ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਬਹੁਤ ਚੰਗਾ ਉਪਰਾਲਾ ਕਰਕੇ ਇਹ ਸੱਤਵਾਂ DFA Expo International Dairy and Agri 2026।
ਦੋ ਤਿੰਨ ਖਿਲਾਰ ਦਿੰਦੇ ਆ।
ਆ ਜਾਓ ਅੰਕਲ ਜੀ, ਤੁਹਾਨੂੰ ਜਾਣਕਾਰੀ ਵੀ ਦੇ ਦਿੰਦੇ ਆ ਜੀ ਜ਼ਰੂਰ।
ਕਿਹੜੇ ਨਾਲ ਖਿਚਾਈਏ, ਦੱਸੋ ਫਿਰ।
ਆ ਜਾਓ, ਆ ਜਾਓ।
ਜਾਓ ਵੀ ਪ੍ਰਭ, ਤੂੰ ਖਿਚਾ।
ਆਓ ਤੁਸੀਂ ਆਓ।
ਸੋ ਸ਼ੌਂਕੀ ਬੰਦਾ ਆਪਦੀ ਜ਼ਿੰਦਗੀ ਨੂੰ ਹਮੇਸ਼ਾ ਆਨੰਦ ਨਾਲ ਜਿਉਂਦਾ। ਸ਼ੌਂਕ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਸੋ ਇਹ ਸਾਨੂੰ ਜਾਨਵਰ ਪ੍ਰੇਮ ਕਰਨਾ ਸਿਖਾ ਦਿੰਦੇ ਆ, ਦਿਲ ਦੇ ਵਿੱਚ ਦਇਆ ਭਾਵਨਾ ਸਿਖਾ ਦਿੰਦੇ ਆ। ਸੋ ਜਿਹੜਾ ਜਾਨਵਰਾਂ ਨੂੰ ਪਿਆਰ ਕਰਦਾ, ਉਹ ਸਮਝ ਲਓ ਕੁਦਰਤ ਨੂੰ ਪਿਆਰ ਕਰਨ ਵਾਲਾ।
ਦੋ ਨੰਬਰ ਗੇਟ ਦੇ ਇੱਕ ਤਾਂ ਸਾਡੇ ਵਾਲਾ, ਇੱਕ ਹੋਰ ਆ ਜਿਹੜਾ ਨਾ, ਉਹਨੂੰ ਘੱਟੋ ਘੱਟ 1.5 2 ਘੰਟੇ ਹੋ ਗਏ ਰੋਟੀ ਖਾਣ ਦੇ ਬਹਾਨੇ ਨਾਲ ਆਇਆ।
ਇੱਕ ਪਹਿਲਾਂ ਕੱਲੇ ਦੀ ਕਰ ਦਿਓ। ਆਪਣਾ
ਸੁੱਕੀ ਲਾਇਆ ਹੋਇਆ, ਸੁੱਕੀ ਦੇ ਨਾਲ ਲਾਇਆ ਹੋਇਆ।
ਪਿੱਛੇ ਥੋੜੇ।
ਉੱਥੇ ਮੁੰਡਾ ਇੱਕ ਮੇਰੇ ਵਾਲਾ ਚਾਚੇ ਦਾ ਮੁੰਡਾ, ਇੱਕ ਹੋਰ ਪਤਾ ਨਹੀਂ ਕੌਣ ਹੈ। ਉਹਨੂੰ ਕਹੇ ਆਪਦਾ ਕਦੇ। ਮੈਂ ਤਾਂ ਅੰਦਰ ਆ, ਮੈਨੂੰ ਫੋਨ ਆਇਆ ਸਾਡੇ ਵਾਲੇ ਦਾ, ਕਹਿੰਦਾ ਬਾਈ 1.5 2 ਘੰਟੇ ਹੋ ਗਏ ਇਹਨੂੰ। ਰੋਟੀ ਖਾਣ ਦੇ ਬਹਾਨੇ ਗਿਆ, ਕਹਿੰਦਾ ਹਲੇ ਤੱਕ ਆਇਆ ਨਹੀਂ। ਮੈਂ 1:30 ਵਜੇ ਤੱਕ ਗਿਆ ਹੋਇਆ, 3 ਵੱਜ ਗਏ ਕਹਿੰਦਾ।
ਵੀਡੀਓ ਤੁਹਾਡੀ ਬਹੁਤ ਵੇਖਦੇ ਆ ਬਾਈ ਜੀ।
Thank you, thank you ਬਾਈ ਜੀ, thank you. ਠੀਕ ਹੋ ਵੀਰੇ?
ਵਧੀਆ ਵੀਡੀਓ ਹੁੰਦੀ ਆਪਣੀ। ਘੋੜਾ ਆਪਣੇ ਵਾਲਾ ਵਧੀਆ ਜੀ।
ਹਾਂਜੀ। ਲਓ ਜੀ, ਫੋਟੋ ਕੀਤੀ ਜਾ ਰਹੀ ਹੈ ਜੀ ਸਾਡੀ DFA ਦੀ ਟੀਮ।
ਨਹੀਂ ਕਰਾਉਣਾ।
ਸਰ, ਦੇਖਿਓ ਸਾਹਮਣੇ।
ਘੋੜਿਆਂ ਦੇ ਨਾਲ ਫੋਟੋ ਹੋ ਰਹੀ ਹੈ ਜੀ।
ਸਰ, ਦੇਖਿਓ ਸਾਹਮਣੇ ਸਾਰੇ ਨੇ, ਇੱਥੇ ਦੇਖਿਓ, ਇੱਧਰ ਦੇਖਿਓ, ਇੱਧਰ। Okay sir, okay.
ਹਾਂਜੀ ਹਾਂਜੀ ਸਰ, ਹਾਂ, okay.
DFA Expo International Dairy Agri 2026।
ਇੱਕ ਫੋਟੋ ਪ੍ਰਧਾਨ ਜੀ।
ਸੋ ਇੱਕ ਯਾਦਗਾਰੀ ਫੋਟੋ, ਸਾਰੀ DFA ਦੀ ਟੀਮ, ਸਾਡੇ ਪ੍ਰੈਜ਼ੀਡੈਂਟ ਰਾਜਨ ਖਹਿਰਾ ਜੀ, ਵਾਈਸ ਪ੍ਰੈਜ਼ੀਡੈਂਟ ਯਾਦਵਿੰਦਰ ਬਾਜਵਾ ਜੀ, ਸਾਡੇ ਸੈਕਟਰੀ ਪੋਰਸ ਮਹਿਲਾ ਜੀ, ਸਾਡੇ ਚੇਅਰਮੈਨ ਸਾਹਿਬ ਰਾਜਵੀਰ ਆਰਿਆ ਜੀ। ਸੋ ਯਾਦਾਂ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ ਜੀ। ਸੋ DFA ਦੀ ਸਾਰੀ ਟੀਮ ਨੇ ਬੜੀ ਅਣਥੱਕ ਮਿਹਨਤ ਦੇ ਨਾਲ
ਸਰ, ਦੇਖਿਓ ਕੈਮਰੇ ਵੱਲ।
ਇਹ ਮੇਲਾ ਆਰਗੇਨਾਈਜ਼ ਕੀਤਾ, ਜੋ ਕਿ ਆਪਣੀਆਂ ਬੁਲੰਦੀਆਂ ਨੂੰ ਛੋਹ ਰਿਹਾ, DFA expo 2026।
ਕੈਮਰੇ ਵੱਲ ਦੇਖਿਓ ਭਾਈ, ਕੈਮਰਾ ਪਿੱਛੇ ਕਰੋ। ਹਾਂਜੀ ਸਰ, ਓਕੇ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੰਕਲ ਰਾਣਾ ਗੁਰਜੀਤ ਜੀ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ। ਸੋ ਜਿੰਨੇ ਵੀ ਦਰਸ਼ਕ ਵੀਰ ਪਹੁੰਚੇ ਆ, ਸਾਰਿਆਂ ਦਾ ਨਿੱਘਾ ਜੀ ਆਇਆਂ ਕਰਦੇ ਆ। ਤੁਸੀਂ ਆਨੰਦ ਮਾਣ ਰਹੇ ਹੋ ਦੋ ਦੰਦ ਮਾਰਵਾੜੀ ਵਛੇਰਿਆਂ ਦੇ ਰਿੰਗ ਦਾ। ਸੋ ਫਸਟ ਰਾਊਂਡ।